ਚੋਰੀ ਹੋਈ ਗੱਡੀ ਦੀ ਪੁਲਿਸ ਕਰ ਰਹੀ ਸੀ ਜਾਂਚ, ਅੱਗੋਂ ਪੁਲਿਸ ਮੁਲਾਜ਼ਮ ਨੇ ਹੀ ਚਲਾ ਦਿੱਤੀ ਗੋਲੀ। ਦੇਖੋ ਕੀ ਹੈ ਪੂਰਾ ਮਾਮਲਾ। ਤਾਂ ਖਬਰ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਚੋਰੀ ਹੋਈ ਗੱਡੀ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ। ਉਸ ਦੀ ਜਿਹੜੀ ਜਾਂਚ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਪਿਛਲੇ ਸੋਮਵਾਰ ਨੂੰ ਟੋਰਾਂਟੋ ਪੁਲਿਸ ਦੇ ਵੱਲੋਂ ਇੱਕ ਚੋਰੀ ਹੋਈ ਗੱਡੀ ਦੀ ਜਾਂਚ ਕੀਤੀ ਜਾ ਰਹੀ ਸੀ। ਇਹ ਘਟਨਾ ਤਕਰੀਬਨ ਸ਼ਾਮ ਛੇ ਕੁ ਵਜੇ ਦੀ ਹੈ, ਜਦੋਂ ਕਰੀਬ ਨਾਰਥ ਯਾਰਕ ਦੇ ਨੀਡਲ ਫਿਰਵੇ ਇਲਾਕੇ ਦੇ ਵਿੱਚ ਇੱਕ ਘਟਨਾ ਵਾਪਰੀ। ਪੁਲਿਸ ਨੂੰ ਸ਼ੱਕ ਸੀ ਜਿਹੜੀ ਗੱਡੀ ਆ ਇਹ ਚੋਰੀ ਹੋਈ ਗੱਡੀ ਆ, ਜਿਸ ਦੇ ਵਿੱਚ ਕਿ ਦੋ ਵਿਅਕਤੀ ਸਵਾਰ ਸੀ, ਜਿਨ੍ਹਾਂ ਦੇ ਵਿੱਚ ਕਿ ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਤੇ ਉਹਨਾਂ ਨੂੰ ਜਦੋਂ ਬਾਹਰ ਆਉਣ ਦੇ ਲਈ ਆਪਣੇ ਕਾਗਜ਼ ਪੱਤਰ ਦਿਖਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਦੁਆਰਾ ਆਰਡਰ ਦਿੱਤੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇੰਜ ਲੱਗਦਾ ਸੀ ਕਿ ਇੱਕ ਸਧਾਰਨ ਜਾਂਚ ਪੜਤਾਲ ਕੀਤੀ ਜਾਂਦੀ ਆ, ਪਰ ਅਚਾਨਕ ਇਸ ਘਟਨਾਕ੍ਰਮ ਦੇ ਵਿੱਚ ਵੱਡਾ ਮੋੜ ਉਸ ਵਕਤ ਆ ਜਾਂਦਾ ਤਾਂ ਜਦੋਂ ਇੱਕ ਪੁਲਿਸ ਅਫਸਰ ਦੁਆਰਾ ਹੀ ਮੌਕੇ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਗੋਲੀ ਚਲਾਉਣ ਦਾ ਦਾਅਵਾ ਕੀਤਾ ਗਿਆ। ਹਾਲਾਂਕਿ ਜਿਹੜਾ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਘਟਨਾਕ੍ਰਮ ਦੇ ਵਿੱਚ ਕਿਸੇ ਨੂੰ ਗੋਲੀ ਨਹੀਂ ਲੱਗੀ, ਕਿਸੇ ਨੂੰ ਵੀ ਜਿਹੜਾ ਗੋਲੀ ਲੱਗਣ ਦੇ ਨਾਲ ਕੋਈ ਵੀ ਜ਼ਖਮ ਨਹੀਂ ਹੋਇਆ, ਪਰ ਦੋਨਾਂ ਜਿਹੜੇ ਆਰੋਪੀ ਸੀ ਉਹਨਾਂ ਨੂੰ ਪੁਲਿਸ ਦੁਆਰਾ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਯਾਨੀ ਕਿ ਜਿਨ੍ਹਾਂ ਦੇ ਉੱਪਰ ਸ਼ੱਕ ਸੀ, ਜਿਨ੍ਹਾਂ ਨੂੰ ਪੁਲਿਸ ਦੁਆਰਾ ਇਸ ਕਰਕੇ ਰੋਕਿਆ ਸੀ ਕਿ ਕਿਤੇ ਇਹਨਾਂ ਦੇ ਕੋਲ ਗੱਡੀ ਚੋਰੀ ਦੀ ਤਾਂ ਨਹੀਂ, ਪੁਲਿਸ ਦੁਆਰਾ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਪਰ ਇਸ ਮਾਮਲੇ ਦੇ ਵਿੱਚ ਹੁਣ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਦੇ ਵੱਲੋਂ ਐਂਟਰੀ ਕਰ ਦਿੱਤੀ ਗਿਆ। ਦਰਅਸਲ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਅੰਟਾਰੀਓ ਦੀ ਸਪੈਸ਼ਲ ਜਾਂਚ ਇਕਾਈ ਟੀਮ ਆ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਨੇ ਇਸ ਮਾਮਲੇ ਦੇ ਵਿੱਚ ਜਾਂਚ ਕਰ ਦਿੱਤੀ ਹੈ, ਜਾਂਚ ਦੀ ਸ਼ੁਰੂਆਤ ਕਰ ਦਿੱਤੀ ਹੈ। ਐਸਆਈਯੂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਤਿੰਨ ਜਾਂਚਕਰਤਿਆਂ ਅਤੇ ਦੋ ਫੋਰੈਂਸਿਕ ਜਾਂਚਕਰਤਿਆਂ ਨੂੰ ਜਿਹੜਾ ਨਿਯੁਕਤ ਕੀਤਾ ਗਿਆ। ਤੇ ਇਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਐਸਆਈਯੂ ਹੈ ਇੱਕ ਸਵੈਤੰਤਰ ਸਰਕਾਰੀ ਏਜੰਸੀ ਆ, ਜੋ ਕਿ ਅੰਟਾਰੀਓ ਦੇ ਵਿੱਚ ਪੁਲਿਸ, ਜੇਲ੍ਹ ਕਰਮਚਾਰੀ ਜਾਂ ਫਿਰ ਹੋਰ ਏਜੰਸੀਆਂ ਵੱਲੋਂ ਕੋਈ ਗੰਭੀਰ ਹਾਨੀ ਜਾਂ ਮੌਤ ਦਾਅਵਿਆਂ ਦੀ ਜਾਂਚ ਕਰਦੀ ਹੈ। ਜਦੋਂ ਵੀ ਪੁਲਿਸ ਦੇ ਵੱਲੋਂ ਕੋਈ ਹਥਿਆਰ ਵਰਤੇ ਜਾਂਦੇ ਨੇ, ਭਾਵੇਂ ਉਸ ਦੇ ਨਾਲ ਕੋਈ ਨੁਕਸਾਨ ਹੁੰਦਾ ਜਾਂ ਫਿਰ ਨਹੀਂ, ਫਿਰ ਉਸ ਦੀ ਜਿਹੜੀ ਜਾਂਚ ਆ ਐਸਆਈਯੂ ਦੇ ਵੱਲੋਂ, ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਇਸੇ ਦੇ ਵਿੱਚ ਵੀ ਜਿਹੜਾ ਜਦੋਂ ਪੁਲਿਸ ਅਫਸਰ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਗੋਲੀ ਚਲਾਈ ਜਾਂਦੀ ਹੈ, ਤਾਂ ਉਸ ਦੀ ਜਿਹੜੀ ਜਾਂਚ ਆ ਹੁਣ ਐਸਆਈਯੂ ਦੇ ਵੱਲੋਂ ਕੀਤੀ ਜਾਂਦੀ ਹੈ। ਤੇ ਇਸ ਮਾਮਲੇ ਦੇ ਵਿੱਚ ਐਸਆਈਯੂ ਨੇ ਵੀ ਇਹ ਪੁਸ਼ਟੀ ਕੀਤੀ ਹੈ ਕਿ ਫਾਇਰਿੰਗ ਦੇ ਬਾਵਜੂਦ ਵੀ ਜਿਹੜੀ ਕਿਸੇ ਵਿਅਕਤੀ ਦੇ ਗੋਲੀ ਨਹੀਂ ਲੱਗੀ, ਕਿਸੇ ਦੇ ਜ਼ਖਮ ਨਹੀਂ ਹੋਇਆ, ਪਰ ਇਸ ਦੀ ਜਿਹੜੀ ਜਾਂਚ ਆ ਉਹ ਹਲੇ ਵੀ ਚੱਲ ਰਹੀ ਆ। ਪਰ ਇਸ ਮਾਮਲੇ ਦੇ ਵਿੱਚ ਜਿੱਥੇ ਪੁਲਿਸ ਇਹ ਜਾਂਚ ਕਰ ਰਹੀ ਸੀ ਕਿ ਗੱਡੀ ਚੋਰੀ ਹੋਈ ਆ, ਇਹ ਗੱਡੀ ਕਿੱਥੋਂ ਆਈ ਆ ਜਾਂ ਚੋਰੀ ਹੋਈ ਗੱਡੀ ਕਿੱਥੇ ਆ, ਤਾਂ ਇਸ ਮਾਮਲੇ ਦੇ ਵਿੱਚ ਉਸ ਵਕਤ ਜਿਹੜਾ ਵੱਡਾ ਮੋੜ ਆ ਜਾਂਦਾ ਜਦੋਂ ਜਿਹੜਾ ਐਸਆਈਯੂ ਦੀ ਐਂਟਰੀ ਹੋ ਜਾਂਦੀ ਹੈ। SIU the entry, special investigation unit the entry ਉਸ ਵਕਤ ਹੁੰਦੀ ਹੈ ਜਦੋਂ ਜਿਹੜਾ ਇੱਕ ਪੁਲਿਸ ਅਫਸਰ ਦੁਆਰਾ ਮੌਕੇ ਤੇ ਜਦੋਂ ਕਾਗਜ਼ ਪੱਤਰ ਚੈੱਕ ਕਰਨ ਸਮੇਂ ਅਚਾਨਕ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਉਸ ਮਾਮਲੇ ਦੇ ਵਿੱਚ ਹੁਣ ਐਸਆਈਯੂ ਦੀ ਦਖਲਅੰਦਾਜ਼ੀ ਹੋ ਚੁੱਕੀ ਹੈ। ਹਾਲਾਂਕਿ ਸ਼ੁਰੂਆਤੀ ਦੇ ਵਿੱਚ ਐਸਆਈਯੂ ਨੇ ਪੁਸ਼ਟੀ ਕਰ ਦਿੱਤੀ ਹੈ ਕਿ ਫਾਇਰਿੰਗ ਦੇ ਬਾਵਜੂਦ ਵੀ ਕਿਸੇ ਵਿਅਕਤੀ ਨੂੰ ਗੋਲੀ ਨਹੀਂ ਲੱਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂ ਪੁਲਿਸ ਅਫਸਰ ਨੇ ਗੋਲੀ ਚਲਾਈ। ਤਾਂ ਇਸ ਦੀ ਜਿਹੜੀ ਸਾਰੀ ਜਾਂਚ ਆ, ਇਹ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਦੇ ਵੱਲੋਂ ਕੀਤੀ ਜਾ ਰਹੀ ਹੈ।